ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Rara sahib boutique house ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰੀਆਂ ਭੈਣਾਂ ਨੂੰ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੀ ਆਪਾਂ ਸੂਟਾਂ ਦੀ ਕਲੈਕਸ਼ਨ ਦਿਖਾਉਂਦੇ ਹੁੰਦੇ ਆ ਉਹ ਤੁਹਾਨੂੰ ਕਿੱਦਾਂ ਦੀ ਲੱਗਦੀ ਹੈਗੀ। ਜਿਹੜੇ ਹੁਣ ਆਪਾਂ ਸੂਟਾਂ ਦੀ ਵੀਡੀਓ ਲਗਾ ਰਹੇ ਹਾਂ ਲਗਾਤਾਰ ਕਈ ਦਿਨਾਂ ਤੋਂ, ਇਹ ਆਪਾਂ ਲਗਾ ਰਹੇ ਹਾਂ ਹੈਂਡ ਵਰਕ ਦੇ ਸੂਟ। ਜਿਵੇਂ karwachauth ਦਾ ਫੈਸਟੀਵਲ ਆ ਰਿਹਾ ਹੈਗਾ, ਹਰੇਕ ਭੈਣ ਦੀ ਪਸੰਦ ਆ ਗਈ ਸੋਹਣੇ ਤੋਂ ਸੋਹਣੇ ਸੂਟਾਂ ਦੀ, ਇਸ ਲਈ ਆਪਾਂ ਤੁਹਾਡੀ ਪਸੰਦ ਦੇ ਸੂਟ ਲੈ ਕੇ ਆਉਂਦੇ ਹੁੰਦੇ ਹਾਂ। ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ 'ਚ ਹੁੰਦੇ ਨੇ, ਬਹੁਤ ਜ਼ਿਆਦਾ ਸੋਹਣਾ ਸਟੱਫ ਲੱਗਿਆ ਹੋਊ। ਜਿਹੜੀ ਹੁਣ ਅੱਜ ਵਾਲੀ ਕਲੈਕਸ਼ਨ ਆਪਾਂ ਲੈ ਕੇ ਆਏ, ਇਹ ਲੈ ਕੇ ਆਏ ਚਾਕਲੇਟ ਸਟੱਫ 'ਚ। ਜਿਹੜਾ ਹੁਣ ਨਿਊ ਸਟੱਫ ਆਇਆ ਚਾਕਲੇਟ, ਉਹਦੇ ਵਿੱਚ ਆਪਾਂ ਸੂਟ ਲੈ ਕੇ ਆਏ ਹਾਂ। ਇਹਦੇ ਵਿੱਚ ਚਾਰ ਕਲਰ ਹੋਣਗੇ, ਵੀ ਸ਼ੇਪ ਨੈਕ ਦਿੱਤਾ ਹੋਇਆਗਾ। ਇਹ ਆਪਾਂ ਤੁਹਾਨੂੰ ਪਹਿਲਾ ਸੂਟ ਸ਼ੋਅ ਕਰਦੇ ਹਾਂ ਅੱਜ ਵਾਲੀ ਆਪਣੀ ਵੀਡੀਓ ਦਾ। ਪਹਿਲਾ ਜਿਹੜਾ ਸੂਟ ਹੈਗਾ ਇਹ ਹੈਗਾ ਓਨੀਅਨ ਸ਼ੇਡ ਦਾ, ਓਨੀਅਨ ਜਿਹਾ ਸੂਟ ਹੈਗਾ। ਆਹ ਵਾਲਾ ਦਾ ਵੀ ਸ਼ੇਪ ਨੈਕ ਬਣਿਆ ਹੋਇਆ, ਨੇੜੇ ਤੋਂ ਆਪਾਂ ਤੁਹਾਨੂੰ ਕਰਕੇ ਦਿਖਾਉਨੇ ਆਂਗੇ। ਦੋ ਫਲਾਰ ਦਿੱਤੇ ਹੋਏ ਨੇ ਵਿੱਚ। ਨੀਚੇ ਇਹਦਾ ਆਹ ਵਾਲਾ ਵਰਕ ਆਉਣਾਗਾ ਜਿਹੜਾ ਇਹ ਘੇਰੇ ਤੇ ਹੈਗਾ। ਹੈਂਡ ਵਰਕ ਦਾ ਕੰਮ ਕੀਤਾ ਹੋਇਆ ਦੇਖ ਸਕਦੇ ਹੋ ਤੁਸੀਂ। ਵੀ ਸ਼ੇਪ ਦਿੱਤੀ ਹੋਈ ਆ। ਆਹ ਵਾਲਾ ਇਹਦੇ ਨਾਲ ਰੱਖਿਆ ਹੋਇਆ ਕਿ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਰੱਖਿਆ ਹੋਇਆ ਇਹਦੇ ਨਾਲ। ਦੁਪੱਟੇ ਦੇ ਵਿੱਚ ਨੇ ਸੂਟ ਦੇ ਨਾਲ ਦੇ ਫਲਾਰ ਬਣੇ ਹੋਏ ਨੇ। ਦੁਪੱਟਾ ਚੈੱਕ ਕਰ ਸਕਦੇ ਹੋ, ਸਾਰਾ ਵਰਕ ਵਾਲਾ ਦੁਪੱਟਾ ਹੈਗਾ। ਆਹ ਵਾਲਾ ਇਹਦਾ ਆਊਗਾ ਬਾਟਮ ਤੇ ਵਰਕ, ਚਾਹੇ ਤੁਸੀਂ ਬਾਟਮ ਤੇ ਕਰ ਲਿਓ, ਚਾਹੇ ਤੁਸੀਂ ਬਾਜੂ ਤੇ ਕਰ ਲਿਓ। ਨੇੜੇ ਤੋਂ ਕਰਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਓਨੀਅਨ ਜਿਹਾ ਸ਼ੇਡ ਆ ਇਹ ਪਹਿਲਾ, ਚਾਰ ਕਲਰ ਮਿਲਣਗੇ ਤੁਹਾਨੂੰ ਇਹਦੇ ਵਿੱਚ। ਦੁਪੱਟੇ ਤੇ ਆਹ ਵਾਲੀ ਲੈਸ ਲੱਗੀ ਹੋਈ ਆ ਗੋਲਡਨ ਕਲਰ ਦੀ। ਸੈਕੰਡ ਕਲਰ ਹੈਗਾ ਇਹਦਾ ਗ੍ਰੀਨ, ਗ੍ਰੀਨ ਕਲਰ ਦਾ ਸੂਟ ਆ।
ਆਹ ਵਾਲਾ ਇਹਦਾ ਨੈਕ ਲਾਈਨ ਆਉਣੀ ਆ, ਵਿੱਚ ਫਲਾਰ ਬਣੇ ਹੋਏ ਨੇ। ਆਹ ਵਾਲੇ ਹੈਂਡ ਵਰਕ ਦਾ ਸਾਰਾ ਕੰਮ ਕੀਤਾ ਹੋਇਆ। ਆਹ ਵਾਲਾ ਇਹਦਾ ਆਉਣਾ ਘੇਰੇ ਤੇ ਡਿਜ਼ਾਈਨ, ਬਾਜੂ ਬਣੀਆਂ ਹੋਈਆਂ ਨੇ। ਬਾਜੂ ਕਰ ਲਿਓ, ਚਾਹੇ ਤੁਸੀਂ ਬਾਟਮ ਤੇ ਵਰਕ ਕਰ ਲਿਓ। ਇਹਦੇ ਵਿੱਚ ਚਾਰ ਕਲਰ ਨੇ। ਸੇਮ ਦੁਪੱਟਾ ਗਾ, ਜਿਹੜਾ ਆਪਾਂ ਪਹਿਲਾਂ ਤੁਹਾਨੂੰ ਕਲਰ ਦਿਖਾਇਆ ਉਦਾਂ ਦਾ ਸੇਮ ਦੁਪੱਟਾ ਗਾ ਇਹਨੂੰ ਲੱਗਿਆ ਹੋਇਆ। ਤੀਸਰਾ ਕਲਰ ਜਿਹੜਾ ਆਪਣਾ ਇਹਦੇ ਵਿੱਚ ਆ ਗਿਆ ਲਵੈਂਡਰ ਸ਼ੇਡ ਦਾ, ਲਵੈਂਡਰ ਸ਼ੇਡ ਆ ਗਿਆ ਤੀਸਰਾ। ਸੇਮ ਡਿਜ਼ਾਈਨ ਆਗਾ ਸੂਟਾਂ ਦਾ ਸਾਰਿਆਂ ਦਾ। ਆਹ ਵਾਲਾ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਬਹੁਤ ਜ਼ਿਆਦਾ ਪਿਆਰਾ ਜਿਹਾ ਖੁੱਲ੍ਹਾ ਡੁੱਲਾ। ਪਹਿਲਾਂ ਦੁਪੱਟਾ ਇੱਕ ਤੁਹਾਨੂੰ ਆਪਾਂ ਨੇ ਸ਼ੋਅ ਕਰਕੇ ਦੱਸਤਾ। ਜੇ ਕੋਈ ਤੁਹਾਨੂੰ ਕਲਰ ਪਸੰਦ ਆ, ਆਪਾਂ ਪਰਸਨਲ ਨੰਬਰ ਤੇ ਤੁਹਾਡੇ ਤੇ ਪਿਕ ਕਰ ਦਾਂਗੇ ਸ਼ੋਅ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ, ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਇਹਨਾਂ ਦਾ ਸੂਟਾਂ ਦਾ ਰੇਟ ਅੱਜ ਵਾਲਿਆਂ ਦਾ 1350 ਰਹਿਣ ਵਾਲਾ ਗਾ। ਵਰਕ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ। 1350 ਰੇਟ ਰਹਿਣ ਵਾਲਾ। ਇਹਦੇ ਵਿੱਚ ਲਾਸਟ ਕਲਰ ਜਿਹੜਾ ਹੈਗਾ ਗਾ ਉਹ ਹੈਗਾ ਬਲੂ ਫਰੋਜੀ ਜਿਹਾ। ਨੈਕ ਲਾਈਨ ਆਪਾਂ ਤੁਹਾਨੂੰ ਨੇੜੇ ਤੇ ਦਿਖਾਉਣੇ ਆ। ਸਾਰਾ ਨਲਕੀ ਦਾ ਕੰਮ ਕੀਤਾ ਹੋਇਆ ਗਾ, ਜਰੀ ਦਾ ਵਰਕ ਕੀਤਾ ਹੋਇਆ। ਆਹ ਵਾਲਾ ਇਹਦੇ ਨਾਲ ਰਹਿਣ ਵਾਲਾ ਗਾ ਦੁਪੱਟਾ। ਇਹਨਾਂ ਦੀ ਲੈਂਥ ਆ ਗਈ ਜਿਹੜੀ 44 ਇੰਚ ਤਿਆਰ ਹੁੰਦੀ ਹੈਗੀ। ਚੈੱਕ ਕਰ ਸਕਦੇ ਹੋ ਤੁਸੀਂ। ਇਹ ਚਾਰ ਕਲਰ ਸੀਗੇ ਅੱਜ ਵਾਲੇ ਆਪਣੇ ਕੋਲੇ, ਬਹੁਤ ਜ਼ਿਆਦਾ ਸੋਹਣੇ, ਬਿਲਕੁਲ ਨਿਊ ਕਲਰ ਜਿਹੜੇ ਆਏ ਨੇ, ਨਿਊ ਆਏ ਨੇ ਬਿਲਕੁਲ। ਆਹ ਵਾਲਾ ਇਹਦਾ ਵਰਕ ਆਊਗਾ ਬਾਟਮ ਤੇ, ਚਾਹੇ ਤੁਸੀਂ ਮੂਰੀਆਂ ਤੇ ਵੀ ਬਾਟਮ ਤੇ ਕਰ ਸਕਦੇ ਹੋ, ਚਾਹੇ ਤੁਸੀਂ ਬਾਜੂ ਤੇ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਆ। ਚਾਕਲੇਟ ਸਟਾਫ ਆ, ਇਹ ਕਟਰਾਈ ਦੀ ਤਰ੍ਹਾਂ ਲਾਈਨਿੰਗ ਵਾਲਾ ਹੁੰਦਾ ਗਾ।
ਇਹ ਸੀ ਅੱਜ ਵਾਲੀ ਆਪਣੀ ਸੂਟਾਂ ਦੀ ਕਲੈਕਸ਼ਨ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਰੇਟ ਆਪਾਂ ਤੁਹਾਨੂੰ ਨਾਲ ਦੱਸ ਦਿੱਤਾਗਾ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ, ਤੁਸੀਂ ਕੋਈ ਵੀ ਸੂਟ ਦਾ ਆਰਡਰ ਕਰਨਾ ਗਾ, ਕਨਫਰਮ ਕਰਨਾਗਾ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ। ਪਲੀਜ਼ ਦੁਬਾਰਾ ਰਿਕੁਐਸਟ ਆ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।